ਇੱਥੋਂ ਰੋਜ਼ਾਨਾ 700 ਮਰੀਜ਼ਾਂ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਹੋ ਕੇ ਜਾਂਦਾ। ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਬਹੁਤ ਮਸ਼ਹੂਰ ਹੈ, ਤੁਹਾਨੂੰ ਪਤਾ ਹੋਣਾ ਸਾਰਿਆਂ ਨੂੰ, ਸਰਕਾਰੀ ਹਸਪੀਟਲ। 700 ਮਰੀਜ਼ਾਂ ਦਾ ਲੰਗਰ ਪ੍ਰਸ਼ਾਦਾ ਜਾਂਦਾ ਇੱਥੋਂ ਤਿਆਰ ਹੋ ਕੇ ਰੋਜ਼ਾਨਾ। ਉਸ ਤੋਂ ਇਲਾਵਾ ਜਿਹੜੀਆਂ ਗਰੀਬ ਲੋੜਵੰਦ ਜਿਹੜੇ ਪਰਿਵਾਰ ਆ, ਉਹਨਾਂ ਦੀਆਂ ਧੀਆਂ ਦੇ ਵਿਆਹ ਵੀ ਕੀਤੇ ਜਾਂਦੇ ਆ ਗੁਰਦੁਆਰਾ ਸਾਹਿਬ ਵੱਲੋਂ। ਪਲੱਸ ਉਹਨਾਂ ਨੂੰ 50,000 ਰੁਪਈਆ ਸ਼ਗਨ ਵਜੋਂ ਦਿੱਤਾ ਜਾਂਦਾ ਤਾਂ ਕਿ ਉਹ ਆਪਣੀ ਨਵੀਂ ਜ਼ਿੰਦਗੀ ਸਟਾਰਟ ਉਹਨਾਂ ਨੇ ਕਰਨੀ ਆ, ਕੋਈ ਆਪਣਾ ਰੁਜ਼ਗਾਰ ਕਰ ਸਕਣ ਜਾਂ ਕੁਝ ਵੀ, ਹਨਾ, ਵੀ ਇੱਕ ਸਪੋਰਟ ਮਿਲ ਜਾਂਦੀ ਆ ਨਵੀਂ ਜ਼ਿੰਦਗੀ ਸ਼ੁਰੂ ਕਰਨ ਵਾਸਤੇ। ਹੁਣ ਤੁਹਾਡੇ ਵਿੱਚੋਂ ਕਈ ਲੋਕ ਸੋਚਣਗੇ ਵੀ ਯਾਰ, ਇਹ ਤਾਂ ਬਹੁਤ ਸਾਰੀਆਂ ਸੰਸਥਾਵਾਂ ਕਰਨ ਡਈਆਂ, ਕਈ ਲੋਕ ਇਹ ਸਾਰਾ ਕੁਝ ਕਰਨ ਡਏ ਆ। ਖਾਸ ਗੱਲ ਦੱਸਣੀ ਜਿਹੜੀ ਬਣਦੀ ਆ, ਉਹ ਇਹ ਆ ਕਿ ਇਹ ਸਾਰੇ ਕਾਰਜ ਕਰਨ ਵਾਸਤੇ ਇੱਥੇ ਕੋਈ ਵੀ ਉਗਰਾਹੀ ਨਹੀਂ ਕੀਤੀ ਜਾਂਦੀ। ਕੋਈ ਪਰਚੀ ਸਿਸਟਮ ਨਹੀਂ ਹੈ, ਕੋਈ ਸਿੰਘ ਨਹੀਂ ਜਾਂਦਾ ਉਗਰਾਹੀ ਕਰਨ ਵਾਸਤੇ। ਬਾਬਾ ਸ਼੍ਰੀ ਚੰਦ ਜੀ ਦੀ ਕਿਰਪਾ ਦੇ ਨਾਲ ਇਹ ਆਪਣੇ ਆਪ ਹੀ ਸਾਰੇ ਕਾਰਜ ਹੁੰਦੇ ਆ।